ਵੇਖੋ ਸਾਹਮਣੇ ਐਨ ਕਹਿੰਦੇ ਹੋ ਗਿਆ ਮੈਚ ਸਟਾਰਟ।
ਓਏ ਆਹ Tractor ਕਹਿੰਦੇ ਗੁਰਜੀਤ ਮਾਨ ਕਰਦਾ, ਉਧਰ ਸਿੱਧੂ ਮਾਨ ਕਰਦਾ, ਪੰਜਾਬ ਡੀਜ਼ਲ ਪੰਪ ਸੁਨਾਮ ਵਾਲਾ ਓਏ ਸਿੱਧੂ ਮਾਨ ਕਰਦਾ। ਓਏ John Deere ਕੰਪਨੀ ਦਾ Tractor ਗਰਾਊਂਡ ਦੇ ਵਿੱਚ ਓਏ ਧੱਕ ਮਾਰੀ ਜਾਂਦਾ। ਆਹ ਕਹਿੰਦੇ ਆ ਜਿਹੜਾ ਲੰਗੜਾਹਾ ਕਹਿੰਦੇ ਜਾਂਦਾ ਉਹਦੇ ਨਾਲ ਕਹਿੰਦੇ ਆਹ 380 ਬੈਟਰੀ ਭਰਾਈ ਆ ਫੱਲੇਵਾਲ ਖੁਰਦ ਵਾਲਿਆਂ ਨੇ ਤੇ ਵੱਡੇ ਕਹਿੰਦੇ ਕੱਪ ਮੁਹਾਲੀ ਵਾਲਿਆ ਕਿਹੜਾ ਜਿੱਤ ਕੇ ਲੈ ਕੇ ਜਾਊ, ਇਹ ਸਮੇਂ ਦੀਆਂ ਗੱਲਾਂ ਹੋਣਗੀਆਂ, ਇਹ ਸਮੇਂ ਦੀਆਂ ਗੱਲਾਂ ਹੋਣਗੀਆਂ।
ਆਹ ਗੱਲਾਂ ਸਮੇਂ ਦੀਆਂ ਹੋਣਗੀਆਂ, ਪਰ ਖੇਡ ਦੇ ਮੈਦਾਨ ਦੇ ਵਿੱਚ ਆਹ ਮੁੰਡਾ ਕਹਿੰਦੇ ਜੌਂਡੀਅਰ ਦੇ ਨਾਲ ਕਰਦਾ ਹੋਇਆ ਕਮਾਲ। ਆਹ ਸਾਹਮਣੇ ਫਲੇੜੇ ਵਾਲਿਆ ਖਿੱਚੋ ਨੌਜਵਾਨਾਂ, ਆਹ ਗੱਲ ਬਣਾਉਣੀ ਪੈਣੀ ਹੈ, ਗੱਲ ਬਣਾਉਣੀ ਪੈਣੀ ਹੈ। ਆਹ ਵੇਖੋ ਇਹ ਊਧਮ ਸਿੰਘ ਸਲਾਮ ਦੇ ਏਰੀਏ ਤੋਂ ਆਇਆ ਹੋਇਆ ਹੈ। ਆਹ ਵੇਖੋ ਮੈਦਾਨ ਦੇ ਵਿੱਚ ਹੁਣ ਕਹਿੰਦੇ ਗੱਦੀ ਦੇ ਵਿੱਚ ਵਾਧਾ ਹੋ ਜਾਣਾ, ਹੁਣ ਗੱਦੀਆਂ ਦੇ ਵਿੱਚ ਵਾਧਾ ਹੋ ਜਾਣਾ।
ਓਏ ਵਾਧਾ ਹੋ ਜਾਣਾ ਹੁਣ ਗੱਤੀਆਂ ਦੇ ਵਿੱਚ, ਓਏ ਵਾਧਾ ਹੋ ਜਾਣਾ। ਓਏ ਕਿੱਥੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ,
ਕੋਈ ਸੋਨਾਲੀਕਾ ਨਾਲ ਲੈਂਦਾ ਅੱਜ ਵੀ ਨਜ਼ਾਰਾ।
ਓਏ ਉੱਤੇ ਫਾਰਮੋ ਹਲੈਂਡ ਵਾਲੇ ਜਾਂਦੇ ਆ,
ਉਹ ਜਿਵੇਂ ਆਉਂਦੀ ਏ ਚੀਨ ਵਾਲੀ ਕੰਧ ਬੱਲਿਆ,
Trolley ਖਿੱਚਦੀ ਅੰਬਰਾਂ 'ਚ ਚੜ੍ਹਦੀ।
ਆਹ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ।
ਓਏ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਓਏ ਉਹ ਦੇਖੋ ਸਾਹਮਣੇ, ਉਹ ਕਹਿੰਦੇ ਪੰਜਾਬ ਡੀਜ਼ਲ ਸਰਵਿਸ ਵਾਲਿਆਂ ਦਾ ਤੇ ਕੋਲੇ ਸੱਲਣਪੁਰੀਆ ਦਾ। ਉਹ ਕਹਿੰਦੇ ਜੌਂਡੀਅਰ, ਓਏ ਕਹਿੰਦੇ ਝੋਟੀ ਜਿੰਨਾ ਜ਼ੋਰ ਮਾਰਦਾ ਆਉਂਦਾ ਏ।
ਆਹ ਮੁੱਕਦਾ ਹੀ ਆਉਂਦਾ।
ਓਏ ਕਹਿੰਦੇ ਘੂਸਰਿਆ ਲੱਗਦਾ Tractor ਮੈਨੂੰ।
ਓਏ ਆ ਗਿਆ।
ਜਿਹੜਾ ਖੁੱਲਾ ਬੱਕਰਾ ਉਹਦੇ ਨਾਲ Trolley ਭੋਆ ਜੀ ਕੋਲ ਆਪਣਾ ਤੇ ਨਾਮ ਮਿੱਤਰ ਪਿਆਰੇ ਇਹਨਾਂ ਦੇ ਮੁੰਡੇ ਨਾਲ ਹੀ ਲੈ ਲਓ। ਪੰਜਾਬ ਡੀਜ਼ਲ ਸਰਵਿਸ ਵਾਲਿਓ ਬਈ Trolley ਕੱਢੋ।